ਇਹਨਾਂ ਜੋ ਹੈ ਕੋਈ ਸ਼ਬੀਲ ਵਾਲਾ ਇਹਦਾ ਮੁਸ਼ਬੀਲ ਵਾਲਾ ਕਿਸ ਦਾ ਯਾਰ ਮੰਗੇ ਉਹ ਤੁਸੀਂ ਮੰਗ ਲੈ ਮਾਲਾ ਤੂੰ ਖੜਾ ਹੈ ਤੇਰੇ ਦੋ ਮਾਰੇ ਚਾਟੇ ਤੇ ਤੋਂ ਮਾਰ ਖੋ ਨਾ ਤੂੰ ਕੀ ਕਰੇਗਾ ਕੋਈ ਨਾਮ ਸ਼ਬੀਲ ਹੋਊਗੀ ਓਏ ਥੋੜੇ ਅੱਗੇ ਸਾਡੇ ਕੋਲ ਵੀ ਕੁਝ ਤੇ ਕਰੇ ਆ ਗੱਲ ਕਰਾ ਕਿਹਦੇ ਨਾਲ ਕਰਾਉਣੇ ਉਹ ਕਿਹੜੀ ਮਾਤਾ ਕਿਹੜਾ ਮੰਤਰ ਕਰਾਉਂ ਬੱਲ ਫੋਨ ਤੋਂ ਬਲਾਸ਼ ਲੈ ਉਹ ਫੋਨ ਕਰਾਓ ਫੋਨ ਯਾਰ ਸਾਰੇ ਥੋੜੇ ਅੱਗੇ ਮੈਂ ਨਕੀ ਸ਼ੌਤ ਦੇਖੇ ਤੇਰਾ ਉਹ ਗੱਲ ਫੋਨ ਕੀ ਦਿਨ ਕਰਾਉਨੇ ਹੋ ਚੱਲ ਤਾਂ ਜੀਣਾ ਚਾਹੁੰਦੇ ਚੱਕੋ ਟਿੰਡ ਫੋਨੀ ਜੀ ਕੋਨਾ ਚੱਕਰ ਹੋ ਗਿਆ ਚੱਕ ਕਿਉਂ ਲਓ ਯਾਰ ਸ਼ਰਮ ਕੀ ਮੰਦੇ ਤੁਸੀਂ ਆ ਧਰਮ ਦਾ ਫੈਕੀਓ ਇੱਕ ਮਿੰਟ ਵੀਰੇ ਮੁੰਡਿਆ ਮਾਰਾ ਕੰਦੇ ਨਹੀਂ ਬਣਾਇਆ ਲੈ ਲੈ ਜੀ ਕਰਦਾ ਉਹੀ ਧਰਮ ਨੇ ਜਿਆ ਰਹਾ ਹੈ ਹਾਂ ਮਿੰਟ ਚ ਜੱਕ ਲਿਆ ਕਰਾਓ ਗੱਲ ਕਿਹਦੇ ਨਾਲ ਕਰਾਉਨੇ ਹੋ ਤੇਰੀ ਸ਼ਰਦਾ ਯਾਰ ਕੀ ਫੋਟਾ ਮੂੰਹ ਵੀ ਫਿਰ ਨਹੀਂ ਸਾਰੇ ਸ਼ਰਦਾ ਦੇ ਕਹਿੰਦੇ ਕੱਟ ਦੇਣਾ ਅਸੀਂ ਜੱਟੋ ਯਾਰਾ ਕੱਟੇ ਯਾਰਾ ਕੋਈ ਨਹੀਂ ਭਾਈ ਹਾਂ ਇਧੂ ਬਾਹਰ ਕਿਤੇ ਇੱਥੇ ਨੇੜੇ ਤੇ ਡੈਮ ਵੀ ਬੜੀ ਬਣਾ ਲਈਏ ਸਮਝਾ ਲਈਏ ਗੱਲ ਨਹੀਂ ਸਹੀ ਦਾ ਕਰਦੇ ਹੋ ਤੁਸੀਂ ਛੋਟਿਆ ਕਹਿੰਦੇ ਆ ਸਾਜ ਸ਼ਾਲੀ ਜਿਹੜੀ ਅਸੀਂ ਫੋਟਾਂ ਦੇ ਛੜਾ ਕੇ ਭਜਾਇਆ ਤੁਸੋਂ ਪਹਿਲੇ ਲੈਂਦੇ ਆ ਭਾਈ ਉੱਥੇ ਹੁੰਦੇ ਰਿਉਣੇ ਆ ਲੈ ਲੈਂਦੇ ਨੇ ਦੋ ਤਿੰਨੇ ਐਸੇ ਜਿਹੜੇ ਲੈ ਲੈਂਦੇ ਆ ਗੱਲ ਕਿਹਾ ਦੇ ਪੈਸੇ ਰਣੂ ਪੈਣਾ ਦੇਣਾ ਯਾਰਾ ਮੇਰੇ ਸਾਹਮਣੇ ਨਾ ਲੱਗੋ ਸਾਡੇ ਸਾਹਮਣੇ ਬਿਆਸ ਦੇ ਨਾਲ ਮੈਂ ਮੰਨਦੇ ਯਾਰ ਗੱਡੀਆਂ ਤੋਂ ਇਹ ਇੱਥੇ ਲੈਣਾ ਕਰੇ ਦੇਖ ਕੇ